ਤੇ ਸਾਡਾ ਜਿਹੜਾ 50%, 100 ਦੇ ਵਿੱਚੋਂ 50% ਵਰਗ ਉਹ ਹੈ ਕਿ ਜਿਸ ਨੂੰ ਅਸੀਂ ਖੁਦ ਹੀ, ਖੁਦ ਅਸੀਂ ਆਪਣੇ ਆਪ ਨੂੰ ਜਿਹੜੇ ਹਾਸ਼ੀਏ ਤੇ ਧੱਕੇ ਹੋਏ ਲੋਕ ਹਾਂ, ਜਿਸ ਵਰਗ ਨੂੰ ਸਦੀਆਂ ਤੋਂ ਆਪਣੇ ਹੱਕ ਹਕੂਕਾਂ ਤੋਂ ਪਾਸੇ ਰੱਖਿਆ ਹੋਇਆ, ਤੇ ਉਸੇ ਵਰਗ ਦਾ ਵਿੱਚੋਂ, ਕਿਉਂਕਿ ਸਾਡੀ ਜਿਹੜੀ ਇੰਡੀਅਨ ਸੁਸਾਇਟੀ ਹੈ, ਮਰਦ ਪ੍ਰਧਾਨ ਸੁਸਾਇਟੀ ਹੈ, ਤੇ ਮਰਦ ਪ੍ਰਧਾਨ ਸੁਸਾਇਟੀ ਹੋਣ ਕਰਕੇ ਅਸੀਂ ਦਲਿਤਾਂ ਨੇ ਇੱਕ ਦਲਿਤ ਵਰਗ ਨੂੰ ਅੰਦਰੋਂ ਬਾਹਰ ਕੱਢਣ ਦਾ, ਮਤਲਬ ਘਰਾਂ ਤੋਂ ਬਾਹਰ ਕੱਢਣ ਦਾ ਅਸੀਂ ਸੋਚ ਰੱਖਿਆ ਹੋਇਆ ਵੀ ਇਸ ਨੂੰ ਬਾਹਰ ਨਹੀਂ ਜਾਣ ਦੇਣਾ। ਸੋ ਅਸੀਂ ਇਸ ਕੰਵੈਨਸ਼ਨ ਦੀ ਅੱਜ ਦੀ ਖੂਬਸੂਰਤੀ ਇਹ ਹੈ ਕਿ ਇਹਦੇ ਵਿੱਚ ਇਸ ਜਿਹੜੀ ਧਾਰਨਾ ਨੂੰ ਤੋੜਨ ਵਾਸਤੇ, ਇਹ ਟ੍ਰੈਡੀਸ਼ਨ ਨੂੰ ਤੋੜਨ ਵਾਸਤੇ ਅੱਜ ਦੀ ਜੋ ਇਸ ਕੰਵੈਨਸ਼ਨ ਦੀ ਪ੍ਰਧਾਨਗੀ ਹੈ, ਉਹ ਤੁਹਾਡੇ ਸਾਹਮਣੇ ਉਹ ਵਰਕ ਕਰ ਰਿਹਾ, ਉਹ ਵਰਕ ਕਰ ਰਿਹਾ, ਔਰਤ ਵਰਕ ਕਰ ਰਿਹਾ, ਜਿਸ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਦਲਿਤਾਂ ਦੇ ਵਿੱਚੋਂ ਜੇ ਦਲਿਤ ਨੇ ਤੇ ਫਿਰ ਘਰਾਂ ਦੇ ਵਿੱਚ ਵੀ ਸਾਨੂੰ ਇਹ ਵੇਖਣਾ ਹੋਵੇਗਾ ਕਿ ਪਹਿਲਾਂ ਅਸੀਂ ਉਂਗਲ ਕਿੱਥੇ ਰੱਖਣੀ ਹੈ। ਸੋ ਇਸ ਵਾਸਤੇ ਅੱਜ ਦਾ ਜੋ ਪ੍ਰਧਾਨਗੀ ਮੰਡਲ ਹੈ, ਪ੍ਰਧਾਨਗੀ ਮੰਡਲ ਤੋਂ ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਜਾਜ਼ਤ ਲੈਣਾ ਚਾਹੂੰਗਾ। ਇਜਾਜ਼ਤ ਹੈ ਜੀ?
ਹਾਂਜੀ, ਹਾਂ, ਕਰੋ, ਕਰੋ।
ਧੰਨਵਾਦ ਜੀ। ਸੋ ਅੱਜ ਦੇ ਜੋ ਓਪਨਿੰਗ ਵਰਡਸ ਨੇ ਅੱਜ ਦੀ ਕੰਵੈਨਸ਼ਨ ਦੇ, ਕਿ ਇਹ ਜਿਹੜੀ ਕੰਵੈਨਸ਼ਨ ਹੈ ਸੰਯੁਕਤ ਦਲਿਤ ਮੋਰਚੇ ਵੱਲੋਂ ਕਿਉਂ ਰੱਖੀ ਗਈ ਹੈ ਇਸ ਸਥਾਨ ਵਿਸ਼ੇਸ਼ ਤੇ, ਕਾਰਨ ਕੀ ਹਨ ਕਿ ਸਾਨੂੰ ਇਹ ਕਨਵੈਨਸ਼ਨਾਂ ਕਰਨੀਆਂ ਪੈ ਰਹੀਆਂ ਹਨ, ਸਾਡੇ ਕਿਹੜੇ ਇਸ਼ੂ ਨੇ ਜਿਨ੍ਹਾਂ ਨੂੰ ਲੈ ਕੇ ਅਸੀਂ ਲਗਾਤਾਰ ਵਿਚਾਰ ਵਟਾਂਦਰੇ ਦੇ ਵਿੱਚ ਸਮਾਂ ਲਗਾ ਰਹੇ ਹਾਂ। ਪਹਿਲੀ ਕੰਵੈਨਸ਼ਨ ਮੋਗੇ ਦੇ ਵਿੱਚ ਹੋਈ ਸੀ। ਮੋਗੇ ਤੋਂ ਪਹਿਲਾਂ ਧਰਮਕੋਟ ਦੇ ਵਿੱਚ ਇੱਕ ਮੀਟਿੰਗ ਹੋਈ ਸੀਗੀ।
ਤੇ ਇਸ ਸੰਯੁਕਤ ਦਲਿਤ ਮੋਰਚੇ ਦੀ ਜੋ ਸਥਾਪਨਾ ਹੈ, ਜੋ ਇਸ ਦਾ ਕਾਰਨ ਹੈ, ਉਹ ਮਾਲਵਾ ਦਾ ਖੇਤਰ ਦਾ ਪਿੰਡ ਹੈ। ਜਿਹੜੇ ਬੈਠੇ ਨੇ ਮੇਰੇ ਸਾਥੀ ਸਾਰੇ, ਕੋਈ ਦੱਸ ਸਕਦਾ ਉਸ ਪਿੰਡ ਦਾ ਨਾਮ ਜੀ? ਕਿਉਂਕਿ ਅਸੀਂ ਜੇ ਇਕੱਠੇ ਹੋਏ ਆ, ਸਾਨੂੰ ਪਤਾ ਤੇ ਹੋਣਾ ਚਾਹੀਦਾ ਵੀ ਆਪਾਂ ਇਕੱਠੇ ਕਿਉਂ ਆ। ਯਾਦ ਕਰੋ, ਤੁਹਾਡੇ ਮਾਲਵੇ ਦੇ ਖੇਤਰ ਦੇ ਵਿੱਚ, ਜੈਤੋ ਹਲਕੇ ਦੇ ਵਿੱਚ ਕੀ ਹੋਇਆ ਸੀਗਾ? ਹਾਂਜੀ, ਹਾਂ, ਇਹਦਾ ਮਤਲਬ ਆ ਵੀ ਸਾਨੂੰ ਥੋੜਾ ਥੋੜਾ ਪਤਾ। ਚੰਦ ਭਾਨ ਵਾਲੀ ਘਟਨਾ ਨੇ ਸਾਨੂੰ ਵਲੂੰਧਰ ਕੇ ਰੱਖ ਦਿੱਤਾ। ਤੇ ਮੈਨੂੰ ਨਹੀਂ ਲੱਗਦਾ ਪਿਆ ਕਿ ਚੰਦ ਭਾਨ ਵਾਲੀ ਜਿਹੜੀ ਘਟਨਾ ਦੇ ਕਾਰਨ ਇਹ ਸੰਯੁਕਤ ਮੋਰਚਾ ਹੋਂਦ 'ਚ ਆਇਆ। ਅੱਜ ਕੋਈ ਚੰਦ ਭਾਨ ਦੇ ਵਿੱਚੋਂ ਕੋਈ ਸਾਥੀ ਆਏ ਨੇ ਜੀ, ਪਹੁੰਚੇ ਨੇ ਜੀ? ਕੁਲਦੀਪ ਸਿੰਘ ਜੀ, ਖੜੇ ਹੋ ਕੇ ਜਰਾ।
ਬੈਠੇ ਸਰਪੰਚ।
ਉਧਰ ਨੂੰ ਸੰਗਤ ਨੂੰ ਜਰਾ ਕਿ ਵਿਖਾ ਦਿਓ। ਇਹ ਸੰਯੁਕਤ ਮੋਰਚਾ ਇਸ ਵਿਅਕਤੀ ਦੇ ਕਰਕੇ ਜਾਂ ਇਹਨਾਂ ਦੇ ਪਿੰਡ ਕਰਕੇ ਹੋਂਦ ਦੇ ਵਿੱਚ ਆਇਆ ਸੀ। ਉਸੇ ਕਿਉਂਕਿ ਜਿਹੜੀ ਇਹ ਘਟਨਾ ਸੀਗੀ, ਇਸ ਨੇ ਜਿਹੜਾ ਇੱਕ ਵਰਗ, ਜਾਗਰੂਕ ਵਰਗ ਹੈ, ਉਹਦੇ ਉੱਤੇ ਬਹੁਤ ਆਪਣਾ ਗਹਿਰਾ ਪ੍ਰਭਾਵ ਛੱਡਿਆ। ਉਹਦੇ ਵਿੱਚ ਕੀ ਹੋਇਆ, ਕੀ ਨਹੀਂ ਹੋਇਆ, ਇਹ ਤਾਂ ਸਰਦਾਰ ਕੁਲਦੀਪ ਸਿੰਘ ਜੀ ਹੀ ਤੁਹਾਨੂੰ ਦੱਸ ਦੇਣਗੇ ਵੀ ਉਹਦੀ ਅੱਜ ਤੱਕ ਦੀ ਜਿਹੜੀ ਰਿਪੋਰਟ ਹੈ, ਉਹ ਕੀ ਹੈ। ਵੇਖੋ, ਰੰਗ ਕੋਈ ਵੀ ਮਾੜਾ ਨਹੀਂ, ਕੋਈ ਨੀਲਾ, ਪੀਲਾ, ਚਿੱਟਾ, ਹਰਾ, ਜਿਹੜਾ ਵੀ ਰੰਗ ਦੇ ਵਿੱਚ ਤੁਸੀਂ ਆਪਸੀ ਸਾਰੇ ਰੰਗੇ ਆ, ਜਾਂ ਜਿਸ ਵੀ ਰੰਗ ਨੂੰ ਅਸੀਂ ਮਾਨਤਾ ਦਿੰਦੇ ਆ, ਦੇ ਲਓ, ਕੋਈ ਗੱਲ ਨਹੀਂ। ਜਿਹਦੇ ਵਿੱਚ ਸਾਡੀ ਤੁਹਾਡੀ ਇੰਟਰਸਟ ਹੈ, ਦਿਲਚਸਪੀ ਹੈ, ਰੱਖੋ, ਕੋਈ ਇਸ਼ੂ ਨਹੀਂ। ਪਰ ਜਿੱਥੇ ਸਾਡੇ ਮੇਨ ਮਸਲੇ ਨੇ, ਮੁੱਖ ਮਸਲੇ ਨੇ, ਉੱਥੇ ਦਲਿਤਾਂ ਦਾ ਇਕੱਠੇ ਹੋਣਾ ਬਹੁਤ ਹੀ ਜ਼ਰੂਰੀ ਹੈ। ਤੁਹਾਡੇ ਸਾਹਮਣੇ ਐਗਜ਼ਾਮਪਲਸ ਨੇ, ਉਦਾਹਰਣਾਂ ਨੇ, ਕਿਸਾਨ ਇਕੱਠੇ ਨੇ, ਚੰਗੀ ਗੱਲ ਹੈ। ਸਾਨੂੰ ਹਰ ਉਸ ਸੰਸਥਾ ਤੋਂ ਸਿੱਖਣਾ ਚਾਹੀਦਾ ਜਿਹੜੀ ਆਪਣੇ ਸਮਾਜ ਵਾਸਤੇ, ਆਪਣੇ ਭਾਈਚਾਰੇ ਵਾਸਤੇ ਕੁਝ ਕਰਦੀ ਹੈ। ਉਹਨਾਂ ਨੇ ਕੀਤਾ, ਉਹਦੇ ਵਿੱਚ ਤੁਸੀਂ ਵੀ ਸਾਥੀ ਰਹੇ ਆ, ਮੈਂ ਵੀ ਰਿਹਾ। ਦਿੱਲੀ ਦੇ ਧਰਨਿਆਂ ਤੱਕ ਅਸੀਂ ਸਾਰੇ ਜਾਂਦੇ ਰਹੇ।
ਪਰ ਜਿਹੜੀ ਗੱਲ ਅਸੀਂ ਚਾਹੁੰਦੇ ਸੀ ਕਿ ਉਹਦੇ ਵਿੱਚੋਂ ਨਿਕਲੇ, ਮਜ਼ਦੂਰਾਂ ਦੀ ਗੱਲ, ਉਹ ਘੱਟੋ ਘੱਟ ਜਿਹੜੇ ਇਸ ਹਾਲ ਦੇ ਵਿੱਚ ਬੈਠੇ ਨੇ, ਮੈਨੂੰ ਲੱਗਦਾ ਕਿ ਇਹ ਗੱਲ, ਇਸ ਗੱਲ ਦੇ ਨਾਲ ਸਾਰੇ ਹੀ ਸਹਿਮਤ ਹੋਣਗੇ ਕਿ ਉਸ ਦੇ ਵਿੱਚੋਂ ਮਜ਼ਦੂਰ ਦੀ ਗੱਲ, ਮਜ਼ਦੂਰ ਦੇ ਹੱਕ ਦੀ, ਮਜ਼ਦੂਰ ਦੇ ਹਿੱਤ ਦੀ ਗੱਲ ਬਹੁਤ ਹੀ ਧੀਮੀ ਜਿਹੀ ਆਵਾਜ਼ ਦੇ ਨਾਲ ਉੱਠੀ, ਜਾਂ ਤੇ ਉੱਠੀ ਨਹੀਂ ਤੇ ਜਾਂ ਜਿਸ ਨੇ ਵੀ ਚੁੱਕੀ ਹੈ, ਬਹੁਤ ਹੀ ਧੀਮੀ ਜਿਹੀ ਆਵਾਜ਼ ਦੇ ਨਾਲ ਚੁੱਕੀ ਹੈ। ਇਸ ਗੱਲ ਦੇ ਨਾਲ ਆਪ ਸਾਰੇ ਸਹਿਮਤ ਆ ਜੀ? ਇਵੇਂ ਹੀ ਆ ਕਿ ਗਲਤ ਆ? ਮੈਂ ਗਲਤ ਨਹੀਂ ਕਹਿ ਰਿਹਾ। ਸੋ ਜਿਹੜੀ ਸਾਨੂੰ ਜਾਂ ਤੁਹਾਨੂੰ ਇਹ ਗੱਲ ਲੱਗੀ ਵੀ ਇੱਥੇ ਜਿਹੜਾ ਉਹ ਵਰਗ ਹੈ, ਜਿਹੜਾ ਵਰਗ ਸਦੀਆਂ ਤੋਂ ਆਪਣੇ ਹੱਕਾਂ ਹਿੱਤਾਂ ਤੋਂ ਪਛੜਿਆ ਹੋਇਆ, ਉਹਨੂੰ ਇਕੱਠਾ ਕਰਨਾ, ਉਹਨੂੰ ਇੱਕ ਮੰਚ ਤੇ ਲਿਆਉਣਾ, ਉਹ ਕਿਸੇ ਵੀ ਧਾਰਮਿਕਤਾ ਦੇ ਨਾਲ ਸੰਬੰਧਿਤ ਹੈ, ਕਿਸੇ ਵੀ ਉਹ ਰਾਜਨੀਤਿਕ ਸੋਚ ਦੇ ਨਾਲ ਸੰਬੰਧਿਤ ਹੈ, ਉਹ ਕਿਸੇ ਵੀ ਉਪ ਬੋਲੀ ਦੇ ਨਾਲ ਸੰਬੰਧਿਤ ਆ, ਉਪ ਸਥਾਨ ਦੇ ਨਾਲ ਸੰਬੰਧਿਤ ਆ, ਵੱਖ-ਵੱਖ ਵਿਚਾਰਧਾਰਕ ਜਿਹੜੇ ਵਖਰੇਵੇਂ ਨੇ, ਉਹਨਾਂ ਨੂੰ ਪਾਸੇ ਰੱਖਦਿਆਂ ਹੋਇਆਂ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਸੋ ਇਹਦੇ ਵਾਸਤੇ ਪਿਛਲੇ ਸਮੇਂ ਦੌਰਾਨ ਕੁਝ ਜਿਹੜੇ ਮੁੱਦੇ ਸੀਗੇ, ਵਿਸ਼ੇਸ਼ ਰੂਪ ਦੇ ਵਿੱਚ ਉਭਾਰੇ ਗਏ ਕਿ ਸਾਡਾ ਜਿਹੜਾ ਟਾਰਗੇਟ ਕੀ ਹੋਵੇ। ਵੇਖੋ, ਇਸ ਵੇਲੇ ਜਿਹੜਾ ਸਭ ਤੋਂ ਵੱਡਾ ਮਸਲਾ ਹੈ, ਇਸ ਵੇਲੇ ਜਿਹੜਾ ਉੱਭਰ ਰਿਹਾ ਕਿ ਜਿਹੜੇ ਅਸੀਂ ਘਰਾਂ ਦੇ ਵਿੱਚ ਹਾਂ ਸਦੀਆਂ ਤੋਂ, ਸਾਡੇ ਦਾਦੇ, ਪੜਦਾਦੇ, ਲੱਕੜ ਦਾਦੇ, ਜਿੱਥੋਂ ਤੱਕ ਵੀ ਅਸੀਂ ਕਾਊਂਟ ਕਰ ਸਕਦੇ ਹਾਂ, ਪਿੰਡਾਂ ਦੇ ਵਿੱਚ ਉਹਨਾਂ ਘਰਾਂ ਦੇ ਉੱਤੇ ਤੁਸੀਂ ਔਖੇ ਸੌਖਿਆਂ ਹੋ ਕੇ ਜਿੰਨੇ ਪੈਸੇ ਲਾ ਸਕਦੇ ਉਹ ਤੁਸੀਂ ਲਾ ਲਏ। ਪਰ ਬਹੁਤ ਸਾਰੇ, ਮੇਰਾ ਖਿਆਲ ਵੀ ਸਾਰਿਆਂ ਦੇ ਵਿੱਚੋਂ ਕੋਈ ਸ਼ਾਇਦ ਜੇ ਕੋਈ ਗਵਾਹੀ ਦੇ ਸਕੇ ਕਿ ਉਹ ਜਿਹੜੇ ਲਾਲ ਲਕੀਰ ਵਾਲਾ ਮਸਲਾ ਸੀਗਾ, ਪਿਛਲੀਆਂ ਸਰਕਾਰਾਂ ਨੇ ਸ਼ੁਰੂ ਕੀਤਾ, ਉਹਦੇ ਵਿੱਚੋਂ ਤੁਹਾਡੇ ਚੋਂ ਇਸ ਹਾਲ ਦੇ ਵਿੱਚ ਬੈਠਾ ਜਿਹੜਾ ਆਪਣੇ ਘਰ ਦਾ ਮਾਲਕ ਬਣ ਗਿਆ ਹੋਵੇ?
ਕੋਈ ਨਹੀਂ ਨਾ ਬਣਿਆ। ਤੇ ਫਿਰ ਇਹ ਜਿਹੜੇ ਬੜੇ ਚੰਗੇ ਲੁਭਾਊ ਨਾਅਰੇ ਸਾਨੂੰ ਲੱਗਦੇ ਨੇ, ਤੇ ਉਹਨਾਂ ਘਰਾਂ ਦੇ ਵਿੱਚ ਮੈਂ ਵੀ ਜਦੋਂ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਜਾਂਦਾ, ਬੜੇ ਬੜੇ ਸੋਹਣੇ ਲੋਕਾਂ ਨੇ ਮਕਾਨ ਬਣਾ ਲਏ। ਤੇ ਜਦੋਂ ਉਹਨਾਂ ਨੂੰ ਪੁੱਛੀਦਾ ਵੀ ਜੇ 10 ਰੁਪਈਏ ਤੁਸੀਂ ਬੈਂਕ ਕੋਲੋਂ ਜਾ ਕੇ ਲਓ, ਤੁਹਾਨੂੰ ਕੋਈ ਦਿੰਦਾ ਜੀ? ਚੱਲ ਅਚੱਲ ਜਾਇਦਾਦ ਘੱਟੋ ਘੱਟ ਉਸ ਘਰ ਦਾ ਤੁਹਾਨੂੰ ਕੁਝ ਮਿਲਦਾ? ਦੱਸਿਓ ਜੀ, ਕੋਈ ਬੈਂਕ ਲਾ ਕੇ ਲੱਗਣ ਦਿੰਦਾ? ਕੋਈ ਨਹੀਂ ਲੱਗਣ ਦਿੰਦਾ। ਹਾਂ, ਇੱਕ ਜਿਹੜੀ ਆ ਜਿਹੜੇ ਪ੍ਰਾਈਵੇਟ ਸੰਸਥਾਵਾਂ ਨੇ, ਉਹਨਾਂ ਨੇ ਜ਼ਰੂਰ ਜਿਹੜਾ ਇੰਨਾ ਕੁ ਕਰਜ਼ਿਆਂ ਦਾ ਜਾਲ ਜਿਹੜਾ ਵਿਛਾ ਦਿੱਤਾ ਵੀ ਸਾਡੀਆਂ ਬੀਬੀਆਂ ਭੈਣਾਂ ਸਵੇਰੇ ਸਵੇਰੇ ਆਣ ਕੇ ਕੁੰਡੇ ਜਿਹੜੇ ਖੜਕਣੇ ਸ਼ੁਰੂ ਹੋ ਜਾਂਦੇ ਵੀ ਤੁਹਾਡੀ ਕਿਸ਼ਤ ਲਿਆਓ। ਕਿਉਂ ਭੈਣੋ, ਇਵੇਂ ਹੀ ਆ? ਹੈ ਇਸ ਤਰ੍ਹਾਂ ਕਿ ਨਹੀਂ? ਇਵੇਂ ਹੀ ਆ ਨਾ? ਤੇ ਫਿਰ ਸਾਡੇ ਜਿਹੜੇ ਨੇ ਇਸ਼ੂ ਕੀ ਨੇ? ਸਾਡਾ ਇਸ਼ੂ ਹੈ ਰੁਜ਼ਗਾਰ ਦਾ। ਪਿੰਡਾਂ ਦੇ ਵਿੱਚ ਰੁਜ਼ਗਾਰ ਚੰਗਾ ਲੱਗਾ ਸੀਗਾ, ਸ਼ੁਰੂ ਹੋ ਗਿਆ। ਕਿਹੜਾ ਸ਼ੁਰੂ ਹੋਇਆ ਸੀਗਾ ਜੀ? ਨਰੇਗਾ ਦਾ। ਫਿਰ ਨਾਮ ਬਦਲਤਾ, ਮਨਰੇਗਾ ਕਰ ਲਿਆ। 100 ਦਿਨ ਦਾ ਕੰਮ ਦੇਤਾ, ਕਹਿੰਦੇ 100 ਦਿਨ ਦਾ ਕੰਮ ਦੇ ਨਾਲ ਜਿਹੜੀ ਡੀਸੀ ਰੇਟ ਮੁਤਾਬਕ ਦਿਹਾੜੀ। ਤੇ ਪਰ ਜਦੋਂ ਇਹ ਵੇਖ ਲਿਆ ਵੀ ਹੁਣ ਇਹ ਇਸ ਤੋਂ ਅੱਗੇ ਵਧਣਾ ਸ਼ੁਰੂ ਹੋ ਗਏ ਨੇ, ਵੀ ਇਹ ਤਾਂ ਅੱਗੇ 100 ਦਿਨ ਦਾ ਹੀ ਕੀਤਾ ਸੀ, 100 ਦਿਨ ਦੇ ਵਿੱਚੋਂ ਵੀ ਇਹ 10-20 ਦਿਨ ਦਿੰਦੇ ਸੀਗੇ ਤੇ 200 ਦਿਨ ਮੰਗਣ ਵਾਸਤੇ ਸ਼ੁਰੂ ਹੋ ਗਏ ਨੇ। ਅਸੀਂ 200 ਦਿਨ ਕਿਹਾ ਵੀ 100 ਦਿਨ ਦੀ ਬਜਾਏ 200 ਦਿਨ ਰੁਜ਼ਗਾਰ ਦਿਓ। ਜੇ 200 ਦਿਨ ਰੁਜ਼ਗਾਰ ਦਿੰਦੇ ਜੇ ਤੇ ਉਹਦੀ ਜਿਹੜੀ ਦਿਹਾੜੀ ਡੀਸੀ ਰੇਟ ਮੁਤਾਬਕ ਨਹੀਂ, ਮਾਰਕੀਟ ਦੇ ਮੁਤਾਬਕ ਹੋਣੀ ਚਾਹੀਦੀ, ਘੱਟੋ ਘੱਟ 1000 ਰੁਪਈਆ ਦਿਹਾੜੀ ਹੋਵੇ ਤੇ ਉਹਨੂੰ ਜੋੜਿਆ ਜਾਵੇ ਮਹਿੰਗਾਈ ਸੂਚਕ ਅੰਕ ਦੇ ਨਾਲ, ਕਿਉਂਕਿ ਜਦੋਂ ਜੋ ਦਿਹਾੜੀ ਵੱਧਦੀ ਆ, ਪੈਸੇ ਵੱਧਦੇ ਨੇ, ਮਹਿੰਗਾਈ ਵੱਧਦੀ ਆ ਤੇ ਪੈਸੇ ਦੀ ਕੀਮਤ ਉਹ ਘਟਦੀ ਜਾਂਦੀ ਹੈ। ਅਸੀਂ ਇਹ ਮੰਗ ਕੀਤੀ ਤੇ ਹੋਇਆ ਉਲਟ ਕੀ ਕਿ ਜਦੋਂ ਇਹ ਸੰਯੁਕਤ ਮੋਰਚਾ ਹੋਂਦ 'ਚ ਆਇਆ, ਇਹ ਐਨਾਲਾਈਜ਼ ਹੋ ਰਿਹਾ, ਨਾਲ ਦੀ ਨਾਲ ਐਨਾਲਾਈਜ਼ ਹੋ ਰਿਹਾ ਵੀ ਇਹਦੇ ਵਿੱਚ ਕੀ ਲੋਕ ਕੀ ਗੱਲ ਕਰ ਰਹੇ ਨੇ ਤੇ ਕਿਵੇਂ ਜਗਾ ਰਹੇ ਨੇ। ਇਹਦਾ ਹੁਣ ਫੇਰ ਚੁੰਡੀ ਵੱਢ ਦਿੱਤੀ। ਕਿੰਨੇ ਮਹਿਕਮੇ ਦੇ ਵਿੱਚੋਂ ਜਿੱਥੇ ਨਰੇਗਾ ਵਰਕਰ ਕੰਮ ਕਰਦੇ ਸੀਗੇ, ਉਹ ਕੰਮ ਹੀ ਬੰਦ ਕਰ ਦਿੱਤੇ। ਤੇ ਫਿਰ ਦਿਹਾੜੀ ਕਿੱਥੇ ਮਿਲੂਗੀ? ਅਸੀਂ ਤੇ 100 ਦੀ ਬਜਾਏ 200 ਦਿਨ ਦੀ ਦਿਹਾੜੀ ਦੀ ਮੰਗ ਕਰਦੇ ਸੀਗੇ ਤੇ ਉਹਨਾਂ ਵਿੱਚੋਂ ਕੰਮ ਖਤਮ ਕਰਕੇ ਉਹ ਕਿੱਥੋਂ ਤੱਕ, ਛੱਪੜਾਂ ਤੱਕ ਸੀਮਤ ਰਹਿਣ ਦਿੱਤੇ। ਫਿਰ ਸਾਡੇ ਲੋਕਾਂ ਦਾ, ਸਾਡੇ ਵਰਗ ਦਾ ਆਰਥਿਕ ਪੱਖ ਜਿਹੜਾ ਉਹ ਉੱਚਾ ਕਿਵੇਂ ਹੋਵੇਗਾ?
ਕਿਸੇ ਪਾਰਟੀ ਦੇ ਕੋਲ, ਕਿਸੇ ਵੀ ਲੱਲਾ ਭੱਬਾ ਪਾਰਟੀ ਕੋਲ ਕੋਈ ਏਜੰਡਾ ਨਹੀਂ ਤੁਹਾਡਾ। ਦਲਿਤਾਂ ਦਾ ਆਰਥਿਕ ਪੱਖ ਉਸ ਨੂੰ ਉੱਪਰ ਚੁੱਕਣਾ ਹੈ, ਉਹਦੇ ਵਾਸਤੇ ਕੋਈ ਏਜੰਡਾ ਨਹੀਂ, ਬਲਕਿ ਇਹਨੂੰ ਹੋਰ ਨੱਪਣ ਦੇ ਜ਼ਰੂਰ ਜਿਹੜੇ ਏਜੰਡੇ ਜਿਹੜੇ ਆ ਰਹੇ। ਅਸੀਂ ਚਾਹੁੰਦੇ ਕਿ ਇੱਕ ਤਾਂ ਆਰਥਿਕ ਪੱਖ, ਦਲਿਤ ਭਾਈਚਾਰੇ ਨੂੰ ਆਰਥਿਕ ਪੱਖੋਂ ਗੁਲਾਮੀ ਦੀਆਂ ਜੰਜੀਰਾਂ ਚੋਂ ਕੱਢਣਾ ਹੈ, ਪਹਿਲੀ ਗੱਲ। ਦੂਸਰੀ ਗੱਲ, ਜਿਹੜਾ ਇਸ ਵੇਲੇ ਐਜੂਕੇਸ਼ਨ ਪੱਖ ਹੈ, ਸਿੱਖਿਆ ਦਾ ਪੱਖ ਹੈ, ਫਰੀ ਦੇ ਨਾਂ ਦੇ ਹੇਠ ਸਾਡੇ ਸਾਹਮਣੇ ਭੈਣ ਜੀ ਇਕਬਾਲ ਕੌਰ ਪ੍ਰਿੰਸੀਪਲ ਰਿਟਾਇਰ ਹੋਏ ਨੇ, ਉਦਾਸੀ ਜੀ। ਮੈਂ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕੰਮ ਕਰ ਰਿਹਾ, ਬਹੁਤ ਸਾਰੇ ਸਾਥੀ ਕਰ ਰਹੇ ਨੇ। ਦੱਸਿਆ ਕੀ ਜਾਂਦਾ ਕਿ ਫ੍ਰੀ ਐਜੂਕੇਸ਼ਨ ਹੋ ਗਈ। ਮੈਂ ਕਿਹਾ ਚੰਗੀ ਗੱਲ ਆ, ਜੇ ਫ੍ਰੀ ਐਜੂਕੇਸ਼ਨ ਹੋ ਗਈ ਤੇ ਜਿਹੜੇ ਪਿੰਡਾਂ ਦੇ ਵਿੱਚ 8ਵੀਂ ਤੱਕ, 10ਵੀਂ, ਦੂਰ ਦੇ ਪਿੰਡਾਂ ਦੀ ਮੈਂ ਗੱਲ ਕਰਦਾ, ਜਿਹੜੇ ਸ਼ਹਿਰਾਂ ਤੋਂ ਦੂਰ ਨੇ, ਉਹਨਾਂ ਦੇ ਬੱਚਿਆਂ ਦੀ ਮੈਕਸੀਮਮ ਪੜ੍ਹਾਈ ਜਿਹੜੀ ਹੈ, ਜਿਹੜਾ ਪਲੱਸ 2 ਤੱਕ ਔਖਾ ਸੌਖਾ ਹੋ ਕੇ ਆਪਣੇ ਬੱਚਿਆਂ ਨੂੰ ਭੇਜਦੇ ਨੇੜੇ ਦੇ ਪਿੰਡ ਦੇ ਵਿੱਚ, ਉੱਥੇ ਉਹਨਾਂ ਦੀ ਪੜ੍ਹਾਈ ਖਤਮ। ਤੇ ਘੱਟੋ ਘੱਟ ਪੁਲਿਸ ਦੇ ਵਿੱਚ ਸਿਪਾਹੀ ਭਰਤੀ ਹੋਣ ਵਾਸਤੇ ਕਿੰਨੀ ਐਜੂਕੇਸ਼ਨ ਚਾਹੀਦੀ ਹੈ ਜੀ? ਘੱਟੋ ਘੱਟ ਕਹਿੰਦੇ BA ਹੋਣੀ ਚਾਹੀਦੀ। ਹੁਣ 4 ਕਲਾਸ ਵਾਸਤੇ, ਵੈਸੇ ਤੇ ਪਹਿਲੀ ਗੱਲ ਵੀ ਨੌਕਰੀਆਂ ਦਾ ਤੇ ਭੋਗ ਹੀ ਪਾਇਆ ਜਾ ਰਿਹਾ, ਨੌਕਰੀਆਂ ਦਾ ਭੋਗ ਪਾਇਆ ਜਾ ਰਿਹਾ, ਪਰ ਜਿੰਨੀਆਂ ਹੈਗੀਆਂ ਨੇ ਉਹਨਾਂ ਤੱਕ ਵੀ ਪਹੁੰਚਣ ਵਾਸਤੇ ਸਾਡੇ ਜਿਹੜੇ ਰਸਤੇ ਇੱਕ ਕਹਿ ਲਓ ਵੀ ਜਿਹੜਾ ਸਾਨੂੰ ਮਿਲਿਆ ਸੰਵਿਧਾਨਿਕ ਤੌਰ ਤੇ ਰਾਖਵਾਂਕਰਨ ਮਿਲਿਆ ਸੀਗਾ ਸ਼ਡਿਊਲਡ ਕਾਸਟਾਂ ਨੂੰ, ਦਲਿਤਾਂ ਨੂੰ, BC ਨੂੰ ਵੀ ਮਿਲਿਆ ਹੋਇਆ 12%, ਉਹ ਵੀ ਸਾਡੇ ਰਸਤੇ ਜਿਹੜੇ ਆ ਉਹ ਵੱਖ-ਵੱਖ ਢੰਗਾਂ ਦੇ ਨਾਲ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ। ਤੇ ਸਾਡੇ ਬੱਚੇ, ਜਿਸ ਦਾ ਮਾਂ ਪਿਓ ਦਿਹਾੜੀ ਕਰਦਾ, ਨਰੇਗਾ ਦੇ ਵਿੱਚ 344 ਰੁਪਏ ਮਿਲਣ, ਜਾਂ ਮਹੀਨੇ ਦੇ ਵਿੱਚ 10 ਦਿਨ ਉਹਨੂੰ ਉਹ ਕੰਮ ਕਰਦਾ ਪਿੰਡ ਦੇ ਵਿੱਚ, ਤੇ ਕਹਵੇ ਵੀ ਮੈਂ ਜਿਹੜੇ ਉਹ ਲਾਸਟ ਤੋਂ ਆ ਕੇ, ਕਹ ਲਓ ਵੀ ਬਠਿੰਡੇ ਦੇ ਲਾਸਟ ਤੋਂ ਆ ਕੇ ਮੈਂ ਬਠਿੰਡੇ ਆਪਣੇ ਬੱਚੇ ਨੂੰ ਕਿਸੇ ਨੂੰ ਕਿਸੇ ਯੂਨੀਵਰਸਿਟੀ ਦੇ ਵਿੱਚ ਪੜ੍ਹਾ ਲਾਂ, ਕੋਈ ਏਮਸ ਦੇ ਵਿੱਚ ਡਾਕਟਰ ਬਣਾ ਲਾਂ, ਪੋਸੀਬਲ ਹੈ ਜੀ? ਹੈ ਕਿ ਨਹੀਂ ਹੈ ਜੀ? ਬਿਲਕੁਲ ਨਹੀਂ ਆ, ਹੋ ਹੀ ਨਹੀਂ ਸਕਦਾ। ਅਸੀਂ ਸੁਪਨਾ ਵੀ ਨਹੀਂ ਲੈ ਸਕਦੇ। ਤੇ ਇਹ ਸਾਨੂੰ ਕੀ ਕਹਿ ਰਿਹਾ ਵੀ ਤੁਸੀਂ ਕਾਲਜਾਂ ਦੇ ਵਿੱਚ ਜਾਓ, ਯੂਨੀਵਰਸਿਟੀਆਂ ਦੇ ਵਿੱਚ ਜਾਓ, ਤੁਹਾਡੀ ਪੜ੍ਹਾਈ ਫ੍ਰੀ। ਦੱਸੋ ਜੀ, ਉਹਨਾਂ ਤੱਕ ਪਹੁੰਚਿਆ ਕਿਵੇਂ ਜਾਊਗਾ? ਪਹੁੰਚਣ ਦੇ ਵਾਸਤੇ ਕੋਈ ਉਹਨਾਂ ਕੋਲ ਏਜੰਡਾ ਨਹੀਂ। ਔਖੇ ਸੌਖੇ ਹੋ ਕੇ ਕਹਿੰਦੇ ਵੀ ਤੁਸੀਂ ਪਹੁੰਚੋ, ਆਪਣੇ ਕੱਪੜੇ ਵੇਚ ਲਓ, ਰੋਟੀ ਘੱਟ ਖਾ ਲਓ। ਕਿਉਂ ਖਾ ਲਓ ਵੀ?
ਕਿਉਂ ਅਸੀਂ ਰੋਟੀ ਘੱਟ ਖਾਈਏ? ਸਾਡਾ ਦੇਸ਼ ਆ, ਅਸੀਂ ਇਸੇ ਪੰਜਾਬ ਦੇ ਵਸਨੀਕ ਆ ਤੇ ਸਾਡਾ ਇੱਥੇ ਹਿੱਸਾ ਨਹੀਂ ਬਣਦਾ? ਤੁਸੀਂ ਸਵੇਰ ਤੋਂ ਉੱਠਦੇ ਆ, ਸਵੇਰੇ ਬੁਰਸ਼ ਤੋਂ ਸਟਾਰਟ ਕਰਦੇ ਆ ਤੁਸੀਂ, ਤੇ ਰਾਤ ਨੂੰ ਸੌਣ ਤੱਕ ਜਿਹੜੀ ਚਾਦਰ ਨੀਚੇ ਵਿਛਾਉਂਦੇ ਆ ਤੇ ਉੱਤੇ ਲੈਂਦੇ ਆ ਤੁਸੀਂ, ਉਹਦੇ ਤੇ ਵੀ ਟੈਕਸ ਦਿੱਤਾ ਹੁੰਦਾ। ਤੇ ਜੇ ਉਹ ਟੈਕਸ ਦਿੱਤਾ ਤੇ ਇਹਨਾਂ ਨੇ ਕਿੱਥੋਂ ਲਿਆ ਕੇ ਦੇਣੇ ਆ ਜੀ? ਉਹ ਸਾਡਾ ਹਿੱਸਾ ਹੈ ਕਿ ਨਹੀਂ ਹੈ? ਤੁਸੀਂ ਸਾਰੇ ਉਹ ਹਿੱਸਾ ਟੈਕਸ ਦਿੰਦੇ ਕਿ ਨਹੀਂ ਦਿੰਦੇ? ਤੇ ਸਾਨੂੰ ਕਿੱਥੇ ਤੱਕ ਰੱਖ ਦਿੱਤਾ, ਆਹ ਲਓ ਜੀ 5 ਕਿਲੋ ਆਟਾ ਪਰ ਜੀ ਦਾ। ਮੈਨੂੰ ਤੁਸੀਂ ਦੱਸਿਓ, ਜਿੰਨੇ ਆਪਾਂ ਬੈਠੇ, ਜਦੋਂ ਸਾਡੇ ਲੋਕਾਂ ਨੂੰ ਆਟਾ ਨਹੀਂ ਸੀ ਮਿਲਦਾ, ਸਾਡੇ 'ਚ ਕਿੰਨੇ ਲੋਕਾਂ ਦੀ ਭੁੱਖਿਆਂ ਮੌਤ ਹੋਈ ਜੀ? ਕੋਈ ਮੌਤ ਹੋਈ ਕਿਸੇ ਦੀ? ਤੁਹਾਡੇ ਚੋਂ ਕਿੰਨੀਆਂ ਬੀਬੀਆਂ ਨੇ ਜਿਹੜੀਆਂ ਰੋਜ਼ ਉੱਥੋਂ ਆਪਣੇ ਪਿੰਡ ਤੋਂ ਚੜ੍ਹ ਕੇ ਬਰਨਾਲੇ ਆਉਂਦੀਆਂ ਜੀ ਬੱਸ 'ਚ ਬਹਿ ਕੇ? ਦੱਸਿਓ ਕਿੰਨੀਆਂ ਜੀ? ਸਾਨੂੰ ਉਹਦਾ ਕੀ ਫਾਇਦਾ? ਸਾਡੇ ਕੋਲੋਂ ਰੁਜ਼ਗਾਰ ਖੋਹਿਆ ਜਾ ਰਿਹਾ ਵਾ ਇਸ ਰੂਪ ਦੇ ਵਿੱਚ ਵੀ ਆਹ ਲਓ ਜੀ, ਫ੍ਰੀ, ਫ੍ਰੀ, ਫ੍ਰੀ ਦੇ ਦਿਓ, ਤੇ ਸਾਡੇ ਹੀ ਸਿਰ ਮੁੰਨਿਆ ਜਾ ਰਿਹਾ। ਅਸੀਂ ਕੀ ਚਾਹੁੰਦੇ ਵੀ ਸਾਡੀ ਪੜ੍ਹਾਈ ਜਿਹੜੀ ਹੈ ਫ੍ਰੀ ਹੋਵੇ। ਕਿਵੇਂ? ਵੀ ਜਿੱਥੋਂ ਬੱਚਾ ਚੱਲਦਾ, ਜਿਸ ਸੰਸਥਾ ਦੇ ਵਿੱਚ ਆਉਂਦਾ, ਉਹ ਡਾਕਟਰ ਬਣੇ, ਇੰਜੀਨੀਅਰ ਬਣੇ, ਪ੍ਰੋਫੈਸਰ ਬਣੇ, ਅਫਸਰ ਬਣੇ, ਉਹਦੀ ਟੋਟਲ ਪੜ੍ਹਾਈ ਜਿਹੜੀ ਉਹ ਫ੍ਰੀ ਹੋਣੀ ਚਾਹੀਦੀ ਆ ਤੇ ਉਹਦਾ ਰਹਿਣ ਸਹਿਣ, ਖਾਣ ਪੀਣ, ਆਉਣ ਜਾਣ ਉਹ ਜਿਹੜਾ ਫ੍ਰੀ ਹੋਣਾ ਚਾਹੀਦਾ। ਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਆ। ਤੇ ਜੇ ਇਸ ਤਰ੍ਹਾਂ ਦਾ ਸਿਸਟਮ ਬਣ ਜਾਵੇ ਤਾਂ ਜਿੰਨੇ ਅਸੀਂ ਹਾਲ 'ਚ ਬੈਠੇ ਆ, ਜੇ ਅਸੀਂ ਇਹ ਚਾਹਾਂਗੇ ਨਾ ਵੀ ਸਾਡੇ ਬੱਚੇ ਹੁਣ ਤੇ ਜਾ ਹੀ ਸਕਦੇ, ਹੁਣ ਪੜ੍ਹਾ ਲਈਏ ਔਖੇ ਸੌਖੇ ਹੋ ਕੇ, ਆਪਣੀ ਰੋਟੀ ਅਸੀਂ ਕਮਾ ਸਕਦੇ ਹਾਂ। ਪੋਸੀਬਲ ਹੈ ਨਹੀਂ ਫਿਰ ਇਹ? ਹੈ ਕਿ ਨਹੀਂ ਹੈ? ਹੈਗਾ। ਇਹ ਸਾਨੂੰ ਜਿਹੜੇ ਛਲਾਵੇ ਦੇ ਰਹੇ ਨੇ, ਸਾਨੂੰ ਬਿਲਕੁਲ ਪ੍ਰਵਾਨ ਨਹੀਂ। ਸਾਨੂੰ ਜਿਹੜਾ ਵਿਖਾਇਆ ਜਾ ਰਿਹਾ ਬਿਲਕੁਲ ਪ੍ਰਵਾਨ ਨਹੀਂ। ਸਾਨੂੰ ਨਵਾਂ ਸਿਸਟਮ ਚਾਹੀਦਾ ਤੇ ਨਵਾਂ ਸਿਸਟਮ ਲਿਆਉਣ ਵਾਸਤੇ ਸਾਨੂੰ ਇਕੱਤਰਤਾ ਦੀ ਲੋੜ ਹੈ। ਸਾਡੀ ਗਿਣਤੀ ਦੇ ਮੁਤਾਬਕ ਇਸ ਵੇਲੇ ਸਾਡੀ ਗਿਣਤੀ 11 ਦੇ ਵਿੱਚ 31.9 ਆ। ਹੁਣ ਸਾਡੀ ਜਿਹੜੀ ਅੰਕੜਿਆਂ ਦੇ ਮੁਤਾਬਕ ਤਕਰੀਬਨ 34 ਜਾਂ 35% ਦੇ ਵਿੱਚ ਸ਼ਡਿਊਲਡ ਕਾਸਟ ਫਾਲ ਕਰਦਾ। ਤੇ ਸਾਨੂੰ ਰਾਖਵਾਂਕਰਨ ਸਿਰਫ ਨੌਕਰੀਆਂ 'ਚ ਦਿੱਤਾ ਹੋਇਆ ਕਿ ਜਿੰਨੀਆਂ